ਇਹਨਾਂ ਦੇ ਐਮਐਲਏ ਬਣ ਗਏ, ਸਾਰਿਆਂ ਦੇ ਝੱਟੋ ਝੱਟ ਵਿਆਹ ਹੋ ਗਏ। ਪੰਜ ਪੰਜ ਕੋਈ ਪੜਿਆ, ਕੋਈ ਦਸ ਪੜਿਆ, ਉਹਨਾਂ ਦੇ ਵਿਆਹ ਹੋ ਗਏ ਜੀ, ਉਹ ਐਮਐਲਏ ਬਣ ਗਏ। ਇੱਥੇ ਪੰਜਾਬ ਸੋਨੇ ਦੀ ਚਿੜੀ ਹੋ ਕੇ ਵੀ ਬੇਰੁਜ਼ਗਾਰੀ ਨਾਲ ਧੱਕੇ ਖਾਈ ਜਾਂਦੇ ਆ। ਇੱਥੇ ਤਾਂ ਇੰਨੀ ਗਰੰਟੀ ਨਹੀਂ ਵੀ ਖੁੱਲ ਕੇ ਇੰਨ ਬੰਦਾ ਆਪਦੇ ਵਿਚਾਰ ਵੀ ਦੇ ਦੇਵੇ ਵੀ ਜੇ ਮੈਂ ਕੋਈ ਇੱਥੇ ਸੱਚ ਬੋਲਦਾ ਉਹ ਘਰੇ ਪਹੁੰਚੂਗਾ ਕਿ ਨਹੀਂ। ਤਾਂ ਸੀਐਮ ਸਾਹਿਬ, ਮੈਂ ਤੁਹਾਨੂੰ ਇੱਥੇ ਇਹ ਵੀ ਅਪੀਲ ਕਰਦੀ ਹਾਂ, ਕਿਸੇ ਨੂੰ ਇਹ ਨਾ ਲੱਗੇ ਵੀ ਅਸੀਂ ਆਪਦੇ ਬੱਚਿਆਂ ਨੂੰ, ਅਸੀਂ ਆਪਦੀਆਂ ਧੀਆਂ ਨੂੰ ਪੜ੍ਹਾਈਏ ਨਾ, ਕੋਈ ਘਾਟੇ ਦਾ ਸੌਦਾ ਨਾ ਫੀਲ ਕਰਨ ਲੱਗ ਜਾਣ। ਗੱਲ ਵੀ ਨਹੀਂ ਸੁਣ ਸਕਦੇ ਤੁਸੀਂ, ਇੰਨੇ ਆਮ ਤੋਂ ਖਾਸ ਹੋ ਗਏ, ਰੱਬ ਨੂੰ ਨਾ ਭੁੱਲੋ।
ਆਮ ਘਰ ਦਾ ਮਹਿੰਦਰ ਮਾਸਟਰ ਦਾ ਮੁੰਡਾ ਸੀਐਮ ਬਣ ਗਿਆ, ਹੁਣ ਇਹ ਸਾਡੀ ਸਾਰ।
ਸਾਡੇ ਵਰਗਾ ਹੀ ਹੈ ਇਹ, ਸਾਡੀ ਗੱਲ ਬਹੁਤ ਛੇਤੀ ਸੁਣੂਗਾ ਵੀ ਦੂਜਿਆਂ ਨੂੰ ਤਾਂ ਸਾਨੂੰ ਸਮਝਾਉਣੀ ਪੈਂਦੀ ਹੈ, ਇਹਨਾਂ ਨੂੰ ਸ਼ਾਇਦ ਸਮਝਾਉਣ ਦੀ ਲੋੜ ਨਹੀਂ ਪਊ।
ਇਹਨਾਂ ਦੀਆਂ ਲਾਸ਼ਾਂ ਉੱਤੋਂ ਦੀ ਲੰਘਣ ਦੀ ਕੋਸ਼ਿਸ਼ ਨਾ ਕਰੋ।
ਸਾਂਝਾ ਮੋਰਚਾ ਸੰਘਰਸ਼ ਦੇ ਵਿੱਚ ਸ਼ਾਮਲ ਆ। ਇਸ ਸਮੇਂ ਸਾਡੇ ਨਾਲ ਪੰਜਾਬ ਦੇ ਹੈਲਥ ਕਾਮੇ ਮੌਜੂਦ ਨੇ ਕਿ ਹੈਲਥ ਕਾਮਿਆਂ ਦੀਆਂ ਕੀ ਆਮ ਆਦਮੀ ਸਰਕਾਰ ਨੇ ਸਾਰ ਲਈ ਆ ਜਾਂ ਨਹੀਂ ਲਈ, ਕੀ ਇਹਨਾਂ ਦੀਆਂ ਮੰਗਾਂ ਨੇ ਜਿਹੜੀਆਂ ਇਸ ਸੰਘਰਸ਼ ਦੇ ਵਿੱਚ ਇਹਨਾਂ ਨੂੰ ਸ਼ਾਮਲ ਹੋਣਾ ਪਿਆ, ਸਾਰੀ ਗੱਲਬਾਤ ਕਰ ਲੈਂਦੇ ਆ ਇਹਨਾਂ ਨਾਲ। ਸਾਡੇ ਨਾਲ ਮੌਜੂਦ ਨੇ ਸਿਹਤ ਕਾਮੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਹੜੀਆਂ ਮੰਗਾਂ ਨੇ ਜਿਹੜੀਆਂ ਕਰਕੇ ਤੁਹਾਨੂੰ ਅੱਜ ਇਸ ਧਰਨੇ ਦੇ ਵਿੱਚ ਸ਼ਾਮਲ ਹੋਣਾ?
ਦੇਖੋ ਜੀ, ਪਹਿਲਾਂ ਤਾਂ ਇਹੀ ਸਰਕਾਰਾਂ ਸੀ, ਜਦੋਂ ਅਸੀਂ ਧਰਨਿਆਂ ਤੇ ਬਹਿੰਦੇ ਸੀ ਮੋਹਾਲੀ ਤਾਂ ਸਾਡੇ ਚ ਆ ਕੇ ਬਹਿੰਦੇ ਸੀ, ਉਦੋਂ ਇਹਨਾਂ ਨੂੰ ਇੰਨੀ ਡਿਟੇਲ 'ਚ ਇਹ ਸਾਡੇ 'ਚ ਬੈਠੇ ਹੁੰਦੇ ਸੀ, ਇੰਨੀ ਡਿਟੇਲ 'ਚ ਇਹਨਾਂ ਨੂੰ ਸਮਝਾਉਣ ਦੀ ਸਾਨੂੰ ਪਹਿਲੀ ਗੱਲ ਤਾਂ ਜ਼ਰੂਰਤ ਹੀ ਨਹੀਂ। ਇਹਨਾਂ ਨੇ ਖੁਦ ਆ ਕੇ, ਉਦੋਂ ਤਾਂ ਇਹਨਾਂ ਨੂੰ ਸਾਡੇ 'ਚ ਆਪਣਾ ਆਪ ਫੀਲ ਹੁੰਦਾ ਸੀ ਕਿ ਇਹਨਾਂ ਨੂੰ ਕੁਰਸੀ ਤੇ ਬਹਿੰਦੇ ਹੀ ਇਹ ਚੀਜ਼ਾਂ ਭੁੱਲ ਜਾਂਦੀਆਂ, ਇਹ ਗਜ਼ਨੀ ਬਣ ਜਾਂਦੀਆਂ ਇਹੀ ਸਰਕਾਰਾਂ। ਫਿਰ ਇਹ ਕਹਿੰਦੇ ਆ ਜੀ ਅੱਛਾ, ਉਹਨੇ ਹੁਣ ਹੋਰ ਚੀਜ਼ਾਂ ਵੱਲ ਭੱਜੀ ਜਾਂਦੇ, ਯੁੱਧ ਨਸ਼ਿਆਂ ਵਿਰੁੱਧ 'ਚ ਅਸੀਂ ਕੰਮ ਕਰੀ ਜਾਂਦੇ ਆ। ਅਸੀਂ ਆਪਦੀ ਡਿਊਟੀ ਕਰਦੇ ਆ ਪਹਿਲਾਂ ਤਾਂ, ਡਿਊਟੀ ਤੋਂ ਬਾਅਦ ਅੱਛਾ ਐਮਐਲਏ ਜਾਂਦੇ ਆ ਲੋਕਲ ਪਿੰਡਾਂ 'ਚ, ਉੱਥੇ ਜਾ ਕੇ ਅਸੀਂ ਲੈਕਚਰ ਕਰਦੇ ਆ, ਸਾਡਾ ਸਟਾਫ ਹੀ ਉੱਥੇ ਲੈਕਚਰ ਕਰਦਾ।
ਤੁਸੀਂ ਤੁਸੀਂ ਜਾਂਦੇ ਹੋ ਐਮਐਲਏ ਦੇ ਨਾਲ?
ਐਮਐਲਏ ਦੇ ਨਾਲ, ਕਿਉਂਕਿ ਉੱਥੇ ਹੁਣ ਡਿਟੇਲ 'ਚ ਕੰਮ ਕਰਨ ਜਾਂ ਉਹ ਤਾਂ ਲੈਕਚਰ ਦੇ ਕੇ ਨਾਨ ਪ੍ਰੋਫੈਸ਼ਨਲ ਲੋਕ ਆ, ਅਸੀਂ ਉੱਥੇ ਜਾ ਕੇ ਡਬਲ ਡਬਲ ਡਿਊਟੀਆਂ ਕਰਦੇ, ਉਹਨਾਂ ਨੂੰ ਕੁਝ ਵੀ ਨਹੀਂ ਪਤਾ ਬੇਸ ਲਾਈਨ 'ਚ ਕੀ ਹੋ ਰਿਹਾ ਵਾ। ਫਿਰ ਇਹ ਐਮਐਲਏ ਦੇ ਜਾਣ ਨਾਲ, ਵਿਜ਼ਿਟ ਨਾਲ ਕੁਝ ਨਹੀਂ ਹੁੰਦੀ ਉੱਥੇ। ਜਿੰਨੀ ਜੇ ਅਸੀਂ ਪੰਜ ਜਣਿਆਂ ਨੂੰ ਵੀ ਨੌਲੇਜ ਪ੍ਰੋਵਾਈਡ ਕਰ ਸਕਦੇ ਹਾਂ, ਐਮਐਲਏ ਦਾ ਇਫੈਕਟ ਤਾਂ ਉੱਥੇ ਦਸ ਪਰਸੈਂਟ ਵੀ ਨਹੀਂ ਹੋਊਗਾ। ਹਾਂ ਠੀਕ ਆ, ਸਗੋਂ ਦੀ ਇਹਨਾਂ ਲੋਕਾਂ ਲਈ ਤਾਂ ਉਹਨਾਂ ਨੂੰ ਹੋਰ ਡੋਪਾਮਾਈਨ ਵਧਾਉਣ ਦੀ ਲੋੜ ਪੈ ਜਾਂਦੀ ਆ ਇਹਨਾਂ ਦੀਆਂ ਰੈਲੀਆਂ 'ਚ ਜਾਣ ਨੂੰ। ਫਿਰ ਪੰਜਾਬ ਸਰਕਾਰ ਅੱਛਾ ਕਹਿੰਦੀ ਹੈ ਜੀ ਪੰਜਾਬ 'ਚ ਘੱਟ ਐਜੂਕੇਟਡ, ਜਿਹੜੀ ਪੋਸਟ ਤੇ ਮੈਂ ਐਜ਼ ਕੰਮ ਕਰ ਰਹੀ ਹਾਂ ਸਟਾਫ ਨਰਸ, ਪੰਜਾਬ 'ਚ ਪੰਜਾਬ ਸਟਾਫ ਨਰਸ ਕਰਦੀ ਆ B S C bachelor degree holder nurse ਕੰਮ ਕਰਦੀ ਆ, ਉਹੀ ਦੂਜੀਆਂ ਸਟੇਟਾਂ 'ਚ ਜਾ ਕੇ ਤੁਸੀਂ ਦੇਖੋ ਸਭ ਤੋਂ ਅੱਛਾ ਪੰਜਾਬ ਸੋਨੇ ਦੀ ਚਿੜੀ ਆ। ਇੱਥੇ ਪੰਜਾਬ ਸੋਨੇ ਦੀ ਚਿੜੀ ਹੋ ਕੇ ਵੀ ਬੇਰੁਜ਼ਗਾਰੀ ਨਾਲ ਧੱਕੇ ਖਾਈ ਜਾਂਦੇ ਆ। ਅਸੀਂ ਬੀਐਸਸੀ ਹੋਰਾਂ ਸਟੇਟਾਂ 'ਚ ਇਨ ਇਸੇ ਪੋਸਟ ਤੇ ਕੰਮ ਕਰਦੇ ਆ ਇੰਨੀ ਕੁ ਸੈਲਰੀ ਤੇ, ਉਹ ਕਹਿੰਦੇ ਅਸੀਂ ਫੇਰ ਵੀ ਪ੍ਰੋਪਰ ਨਹੀਂ ਕੰਮ ਕਰਦੇ, ਸਾਨੂੰ ਕੀ ਆ, ਅਸੀਂ ਤਾਂ ਰਿਜ਼ਾਈਨ ਕਰ ਦਿੰਨੇ ਆ ਜੀ ਕਿਉਂਕਿ ਕੰਮ ਨਹੀਂ ਵਧੀਆ। ਅਸੀਂ ਇੱਥੇ ਇੰਨੇ ਹਾਈਲੀ ਕੁਆਲੀਫਾਈਡ ਸਟਾਫ ਆ।
ਵਧੀਆ ਕੰਮ ਸ਼ਾਇਦ ਤੁਸੀਂ ਨਾ ਕਰਦੇ ਹੋ ਕਿਉਂਕਿ ਤੁਸੀਂ ਨਸ਼ਾ ਰੋਕੂ ਰੋਕਣ ਦੀ ਗੱਲ ਕਰਦੇ ਹੋ, ਪੰਜਾਬ ਦੇ ਵਿੱਚ ਨਸ਼ਾ ਤਾਂ ਬੰਦ ਨਹੀਂ ਹੋਇਆ, ਫਿਰ ਤੁਸੀਂ ਕੰਮ ਵੀ ਕਿੱਥੇ ਕਰਦੇ ਹੋ? ਸਰਕਾਰਾਂ ਸਹੀ ਨੇ ਆਪਣੀ ਜਗ੍ਹਾ?
ਅਸੀਂ ਕੰਮ ਇਦਾਂ ਜੀ, ਜੇ ਮੈਂ ਕੋਈ ਸੀਐਮ ਹੋਵਾਂ ਤੇ ਵਨ ਡੇ ਸੀਐਮ ਕਿਸੇ ਨੂੰ ਵੀ ਅਨਾਉਂਸ ਕਰ ਦੇਣ, ਕਿਸੇ ਵੈਲ ਕੁਆਲੀਫਾਈਡ ਬੰਦੇ ਨੂੰ ਕਰ ਦੇਣ। ਪਾਵਰ ਦੀ ਗੱਲ ਹੁੰਦੀ ਆ, ਮੈਂ ਇੱਕ ਦਾਇਰੇ 'ਚ ਰਹਿ ਕੇ ਕਰ ਸਕਦੀ ਹਾਂ। ਇੱਥੇ ਤਾਂ ਇੰਨੀ ਗਰੰਟੀ ਨਹੀਂ ਵੀ ਖੁੱਲ੍ਹ ਕੇ ਇੰਨ ਬੰਦਾ ਆਪਦੇ ਵਿਚਾਰ ਵੀ ਦੇ ਦੇ। ਮੈਨੂੰ ਨਹੀਂ ਪਤਾ ਬਿੰਦਕ ਨੂੰ ਹੁਣ ਸਾਡੇ ਇੱਕ ਸਾਥੀ ਨੂੰ ਉਹਨੇ ਗੱਡੀ ਮੂਹਰੋਂ ਚੱਕ ਲਈ, ਉਹਨਾਂ ਨੂੰ ਚੱਕ ਕੇ ਲੈ ਗਏ। ਇੱਥੇ ਤਾਂ ਮੈਨੂੰ ਹੁਣ ਪਤਾ ਨਹੀਂਗਾ ਵੀ ਜੇ ਮੈਂ ਕੋਈ ਇੱਥੇ ਸੱਚ ਬੋਲਦਾ ਉਹ ਘਰੇ ਪਹੁੰਚੂਗਾ ਕਿ ਨਹੀਂ। ਉਸ ਉਸ ਦੀ ਕੰਡੀਸ਼ਨ 'ਚ ਕੌਣ ਦੱਸੋ ਕੋਈ ਕਰ ਸਕਦਾ?
ਇਦਾਂ ਦੀ ਸਰਕਾਰ ਹੈਗੀ ਇਹ ਵੀ ਹਾਂ, ਜਿਹੜਾ ਆਪਦੇ ਹੱਕ ਮੰਗਦਾ ਗਾ ਉਹਨੂੰ ਹੀ ਚੱਕ ਕੇ ਲੈ ਜਾਊਗੀ।
ਬਿਲਕੁਲ, ਮੈਨੂੰ ਤਾਂ ਹੁਣ ਹੁਣ ਅੱਜ ਦੇ ਇਹ ਟ੍ਰੈਜੇਡੀ ਵੇਖ ਕੇ ਦੇਖੋ, ਇੱਕ ਸਾਡੇ ਚੋਂ ਅਸੀਂ ਆਪ ਕਹਿੰਦੇ ਅਸੀਂ ਆਮ ਆਦਮੀ ਆ, ਇੱਕ ਆਮ ਆਦਮੀ ਉੱਠ ਕੇ ਆਮ ਆਦਮੀ ਦੀ ਗੱਲ ਹੀ ਨਹੀਂ ਸੁਣਦਾ, ਤਾਂ ਫਿਰ ਉੱਥੇ ਤੁਸੀਂ ਹੋਰ ਕੀ, ਤੁਸੀਂ ਆਪਦੇ ਹੱਕ ਨਹੀਂ ਮੰਗ ਸਕਦੇ। ਅਸੀਂ ਵੈਲ ਕੁਆਲੀਫਾਈਡ ਬੰਦੇ, ਸਾਨੂੰ ਸੜਕਾਂ ਤੇ ਰੋਲ ਰੱਖਿਆ ਇਸ ਸਰਕਾਰਾਂ ਨੇ। ਅੱਛਾ, ਇਹ ਕਹਿੰਦੇ ਆਮ ਆਦਮੀ, ਇਹ ਆਮ ਆਦਮੀ ਕਾਹਦੇ ਹੋਏ? ਇਹਨਾਂ ਨੇ
ਇਹ ਤਾਂ ਕਹਿੰਦੇ ਵਿਹਲੇ ਨੇ ਜਿਹੜੇ ਸੜਕਾਂ ਤੇ ਬੈਠਦੇ ਆ, ਜਿਹੜੇ ਮੁਜ਼ਾਹਰੇ ਕਰਦੇ ਆ, ਤਾਂ ਵਿਹਲੇ ਲੋਕ ਨੇ। ਇਦਾਂ ਦੇ ਸ਼ਬਦ ਵਰਤਦੇ ਆ ਜਿਹੜੇ ਮੈਂ ਨਹੀਂ ਵਰਤ ਸਕਦਾ ਔਨ ਕੈਮਰਾ, ਉਦਾਂ ਦੇ ਸ਼ਬਦ ਵਰਤਦੇ ਆ ਸੀਐਮ ਤੁਹਾਡੇ ਵਾਸਤੇ।
ਬਿਲਕੁਲ ਜੀ, ਵਿਹਲੇ ਤਾਂ ਅਸੀਂ ਇਹਨਾਂ ਨੂੰ ਆਪੇ ਹੀ ਲੱਗਦੇ ਆ। ਹੁਣ ਜੇ ਮੈਂ ਦੇਖਦੀ ਆ ਆ ਮੇਰੇ ਹੱਥਾਂ ਦੀਆਂ ਉਂਗਲਾਂ 'ਚ ਤੁਸੀਂ ਹੁਣ ਵੀ ਦੇਖ ਲਓ ਆਟਾ ਫਸਿਆ ਹੋਊਗਾ, ਪਤਾ ਨਹੀਂ ਅਸੀਂ ਕਿਵੇਂ ਦੀ ਆਪ ਰੋਟੀ ਖਾ ਕੇ ਆਈਆਂ ਕਿ ਨਹੀਂ, ਅਸੀਂ ਆਪਦੀਆਂ ਫੈਮਲੀਆਂ ਨੂੰ ਰੋਟੀ ਬਣਾ ਕੇ ਦੇ ਕੇ ਆਏ ਆ। ਸੀਐਮ ਸਾਹਿਬ ਨੂੰ ਤਾਂ ਵਿਹਲੇ ਲੱਗਣਾ ਹੀ ਆ, ਕਿਉਂਕਿ ਉਹਨਾਂ ਕੋਲੇ ਲਗਜ਼ਰੀ ਗੱਡੀ ਆ, ਉਹ ਇੱਕ ਜਗ੍ਹਾ ਤੋਂ ਦੂ ਥਾਂ ਥਾਂ ਤੋਂ ਮਿੰਟ 'ਚ ਠੂਹ ਦਿੰਦੇ ਦੂਸਰੀ ਜਗ੍ਹਾ ਤੇ ਪਹੁੰਚਦੇ ਆ। ਅਸੀਂ ਵਿਹਲੇ ਆ ਜੀ, ਬਿਲਕੁਲ ਅਸੀਂ ਵਿਹਲੇ ਆ, ਕਿਉਂਕਿ ਸਾਨੂੰ ਆਏ ਆ ਵੀ ਅਸੀਂ ਕਮਾਉਣਾ ਏ ਤੇ ਆਪਦੇ ਬੱਚਿਆਂ ਨੂੰ ਖਵਾਉਣਾ ਏ।
ਕਿੰਨੇ ਸਾਲ ਤੋਂ ਤੁਸੀਂ ਕੰਮ ਕਰ ਰਹੇ ਹੋ ਇਸ?
ਮੈਨੂੰ ਦਸ ਸਾਲ ਹੋ ਗਏ।
ਹਾਂਜੀ,
ਮੈਨੂੰ ਦਸ ਸਾਲ ਹੋ ਗਏ। ਮੇਰੇ ਨਾਲ ਦਾ ਸਟਾਫ ਸਾਰਾ ਬਾਈ ਸਾਲ ਤੋਂ ਕੰਮ ਕਰ ਰਿਹਾ। ਉਹਨਾਂ ਦੀ ਤਾਂ ਵਿਚਾਰਿਆਂ ਦੀ ਰਿਟਾਇਰਮੈਂਟ ਵੀ ਨੇੜੇ ਆ ਗਈ। ਅੱਗੇ ਤਾਂ ਸਾਨੂੰ ਆਪਦੀਆਂ ਵਿਆਹ ਕਰਾਉਣ 'ਚ ਕੰਪਲੀਕੇਸ਼ਨ ਆ ਰਹੇ ਸੀ, ਇਹਨਾਂ ਦੇ ਐਮਐਲਏ ਬਣ ਗਏ, ਸਾਰਿਆਂ ਦੇ ਝੱਟੋ ਝੱਟ ਵਿਆਹ ਹੋ ਗਏ। ਅਸੀਂ ਪੜ੍ਹੇ ਲਿਖੇ ਪੰਜ ਪੰਜ ਕੋਈ ਪੜ੍ਹਿਆ, ਕੋਈ ਦਸ ਪੜ੍ਹਿਆ, ਉਹਨਾਂ ਦੇ ਵਿਆਹ ਹੋ ਗਏ ਜੀ, ਉਹ ਐਮਐਲਏ ਬਣ ਗਏ। ਅਸੀਂ ਸਾਡੇ ਮਾਂ ਪਿਓ ਨੇ ਆਪਦੇ ਖੂਨ ਪਸੀਨੇ ਦੀ ਕਮਾਈਆਂ 'ਚ ਪਤਾ ਨਹੀਂ ਸਾਨੂੰ ਕਿਵੇਂ ਪੜ੍ਹਾਇਆ, ਸਾਨੂੰ ਵਿਆਹ ਕਰਾਉਣ 'ਚ ਵੀ ਕੰਪਲੀਕੇਸ਼ਨ ਆਏ। ਚਲੋ ਹੁਣ ਸਾਡੇ ਚੰਗੇ ਉਹ ਤਾਂ ਵਿਆਹ ਹੋ ਗਏ, ਹੁਣ ਸਾਡੇ ਬੱਚਿਆਂ ਦੇ ਗਾਂਹ ਰਿਸ਼ਤੇ ਕਰਨੇ। ਜੇ ਮੇਰੇ ਨਾਲ ਦਾ ਸਟਾਫ ਆ, ਚਲੋ ਮੈਨੂੰ ਦਸ ਸਾਲ ਹੋ ਗਏ, ਉਹਨਾਂ ਦੇ ਬੱਚੇ ਵੱਡੇ ਹੋ ਗਏ, ਉਹਨਾਂ ਨੇ ਗਾਂਹ ਕਰਨਾ। ਤੁਸੀਂ ਇਹ ਦੇਖੋ ਵੀ ਹਰੇਕ ਚੀਜ਼ਾਂ ਸਟੇਟਸ ਮੈਟਰ ਕਰਦੀਆਂ ਵਾ। ਮੈਨੂੰ ਇਹ ਲੱਗਦਾ ਵੀ ਲੋਕੀ ਤਾਂ ਅਪਗ੍ਰੇਡ ਜਾਂਦੇ ਆ, ਅਸੀਂ ਡੀਗ੍ਰੇਡ ਹੋ ਰਹੇ ਆ। ਜਿਹੜੀਆਂ ਇਨਕਮ ਸੋਰਸ ਸੀ ਉਹ ਅਸੀਂ ਆਪਦੇ ਬੱਚਿਆਂ ਨੂੰ, ਹਰੇਕ ਇਨਸਾਨ ਆਪਣੇ ਤੋਂ ਆਪਦੇ ਬੱਚਿਆਂ ਨੂੰ ਉੱਚਾ ਚੱਕਣ ਦੀ ਕੋਸ਼ਿਸ਼ ਕਰਦਾ। ਉਹਨਾਂ ਨੇ ਇਨਕਮ ਤਾਂ ਆਪਦੀ ਇੱਧਰ ਇਨਵੈਸਟ ਕਰ ਰੱਖੀ ਆ, ਤੇ ਉਹਨਾਂ ਦੀ ਇਨਵੈਸਟਮੈਂਟ ਕੁਛ ਵਧਣ ਫੁੱਲਣ ਦਾ ਤਾਂ ਕੀ ਨਹੀਂ। ਉਹ ਕਹਿੰਦੇ ਨਾ ਘਾਟੇ ਦਾ ਸੌਦਾ, ਆਪਦੇ ਬੱਚਿਆਂ ਨੂੰ ਪੜ੍ਹਾ ਕੇ ਹਰੇਕ ਇਨਸਾਨ ਨੂੰ ਪੰਜਾਬ 'ਚ ਐਵੇਂ ਨਾ ਲੱਗੇ ਵੀ ਘਾਟੇ ਦਾ ਸੌਦਾ। ਸੀਐਮ ਸਾਹਿਬ, ਮੈਂ ਤੁਹਾਨੂੰ ਇੱਥੇ ਇਹ ਵੀ ਅਪੀਲ ਕਰਦੀ ਹਾਂ, ਕਿਸੇ ਨੂੰ ਇਹ ਨਾ ਲੱਗੇ ਵੀ ਅਸੀਂ ਆਪਦੇ ਬੱਚਿਆਂ ਨੂੰ, ਅਸੀਂ ਆਪਦੀਆਂ ਧੀਆਂ ਨੂੰ ਪੜ੍ਹਾਈਏ ਨਾ, ਕੋਈ ਘਾਟੇ ਦਾ ਸੌਦਾ ਨਾ ਫੀਲ ਕਰਨ ਲੱਗ ਜਾਣ। ਥੋੜ੍ਹੀ ਜਿਹੀ ਤੁਹਾਨੂੰ ਕੋਈ ਹੋਰ ਡਿਮਾਂਡ ਨਹੀਂ ਕਰਦੇ, ਅਸੀਂ ਕਿਹੜਾ ਤੁਹਾਡੀ ਜੇਬ 'ਚ ਪੈਸੇ ਮੰਗਦੇ ਹਾਂ। ਸਾਨੂੰ ਸਾਡੇ ਫੰਡ ਪਏ ਆ, ਤੁਸੀਂ ਸਾਨੂੰ ਉਹਨਾਂ 'ਚੋਂ ਤਨਖਾਹਾਂ ਦੇ ਦਿਓ। ਗੱਲ ਹੀ ਸੁਣਨੀ ਹੈ, ਗੱਲ ਵੀ ਨਹੀਂ ਸੁਣ ਸਕਦੇ ਤੁਸੀਂ, ਇੰਨੇ ਆਮ ਤੋਂ ਖਾਸ ਹੋ ਗਏ। ਰੱਬ ਨੂੰ ਨਾ ਭੁੱਲੋ।
ਕਿੰਨੀ ਕਿੰਨੀ ਤਨਖਾਹ ਮਿਲਦੀ ਆ ਹੁਣ ਤੁਹਾਨੂੰ?
ਮੈਨੂੰ ਵੀਹ ਇੱਕੀ ਹਜ਼ਾਰ ਮਿਲਦੀ ਹੈ ਜੀ।
ਵੀਹ ਇੱਕੀ ਹਜ਼ਾਰ ਮਿਲਦਾ। ਤੁਹਾਨੂੰ ਬਾਈ ਸਾਲ ਹੋ ਗਏ ਜੀ ਤੁਸੀਂ ਕਹਿੰਦੇ ਹੋ ਇਸ ਪ੍ਰੋਫੈਸ਼ਨ ਦੇ ਵਿੱਚ, ਤੁਸੀਂ ਅਜੇ ਤੱਕ ਪੱਕੇ ਹੋਏ ਨਹੀਂ?
ਨਹੀਂ ਜੀ, ਹਰ ਵਾਰੀ ਸਾਨੂੰ ਜਿਵੇਂ ਹੁਣ ਕਿਹਾ ਸੀਗਾ ਦਸ ਸਾਲ ਤੱਕ ਦੇ ਜਿਨ੍ਹਾਂ ਦਾ ਹੋ ਗਿਆ ਵਾ, ਟਾਈਮ ਉਹਨਾਂ ਦੇ ਡਾਕੂਮੈਂਟ ਸਾਡੇ ਤੋਂ ਲੈ ਲਏ ਆ, ਵੈਰੀਫਿਕੇਸ਼ਨ ਹੋਈ ਹੈ।
ਹੂੰ
ਸਾਨੂੰ ਸਾਰਿਆਂ ਨੂੰ ਆਸ ਹੋ ਗਈ ਸੀ ਵੀ ਹੁਣ ਅਸੀਂ ਪੱਕੇ ਹੋ ਜਾਂਗੇ, ਪਰ ਸਾਨੂੰ ਕੋਈ ਆਰਡਰ ਨਹੀਂ ਮਿਲੇ ਹਜੇ ਤੱਕ।
ਆਸਮਾਨ ਦੇ ਵਿੱਚ ਜਾ ਕੇ ਆਈ ਸੀ ਵੀ ਆਮ ਘਰ ਦਾ ਮਹਿੰਦਰ ਮਾਸਟਰ ਦਾ ਮੁੰਡਾ ਸੀਐਮ ਬਣ ਗਿਆ, ਹੁਣ ਇਹ ਸਾਡੀ ਸਾਰ ਲਊ।
ਬਿਲਕੁਲ ਬਿਲਕੁਲ, ਸਾਨੂੰ ਇਹੀ ਸੀਗਾ ਵੀ ਸਾਡੇ ਵਰਗਾ ਹੀ ਹੈ ਇਹ, ਸਾਡੀ ਗੱਲ ਬਹੁਤ ਛੇਤੀ ਸੁਣੂਗਾ, ਵੀ ਦੂਜਿਆਂ ਨੂੰ ਤਾਂ ਸਾਨੂੰ ਸਮਝਾਉਣੀ ਪੈਂਦੀ ਹੈ, ਇਹਨਾਂ ਨੂੰ ਸ਼ਾਇਦ ਸਮਝਾਉਣ ਦੀ ਲੋੜ ਨਹੀਂ ਪਊਗੀ ਸਾਨੂੰ।
ਅਸੀਂ ਕਿਹੜਾ ਵੀ ਹੁਣ ਧਰਨਾ ਇਸ ਕਰਕੇ ਲਾਇਆ ਵੀ ਸਾਡੇ ਹੁਣੇ ਹੀ ਜੀ ਜੇਬ ਤੱਤੀਆਂ ਕਰਕੇ ਭੇਜੋ। ਅਸੀਂ ਧਰਨੇ ਇਸ ਕਰਕੇ ਲਾਉਨੇ ਵੀ ਸਾਡੀ ਗੱਲ ਸੁਣੋ। ਸਾਨੂੰ ਹੋਰ ਕੁਝ ਨਹੀਂ, ਤੁਹਾਡਾ ਅੱਧਾ ਘੰਟਾ, ਤੁਹਾਡੇ ਪੰਦਰਾਂ ਮਿੰਟ ਚਾਹੀਦੇ। ਤੁਸੀਂ ਪੰਦਰਾਂ ਮਿੰਟਾਂ ਦੇ ਵਾਸਤੇ ਕਿਸੇ ਨੂੰ ਸੜਕਾਂ ਤੇ ਨਾ ਰੋਲੋ।
ਧਰਨਾ ਧਰਨੇ ਦੀ ਗੱਲ ਕਰੀਏ ਆਪਾਂ, ਜਦੋਂ ਧਰਨੇ ਦੀ ਜਾਂ ਸਰਕਾਰ ਨੂੰ ਮਨਵਾਉਣ ਦੀਆਂ, ਆਪਣੀਆਂ ਮੰਗਾਂ ਮਨਵਾਉਣ ਦੀ ਗੱਲ ਸਾਹਮਣੇ ਆਉਂਦੀ ਆ, ਤਾਂ ਮੁਲਾਜ਼ਮ ਸਟ੍ਰਾਈਕ ਵੀ ਕਰ ਦਿੰਦੇ ਆ, ਸਟ੍ਰਾਈਕ ਕਰ ਦਿੰਦੇ ਆ, ਆਪਣਾ ਕੰਮ ਛੱਡ ਦਿੰਦੇ ਆ। ਤਾਂ ਉੱਥੇ ਇਹ ਵੀ ਧਮਕੀ ਦਿੱਤੀ ਜਾਂਦੀ ਆ ਵੀ ਇਹ ਜਿਨ੍ਹਾਂ ਨੇ ਹੜਤਾਲ ਕਰ ਦਿੱਤੀ ਆ ਇਹਨਾਂ ਨੂੰ ਬਾਹਰ ਕਰ ਦਿਓ, ਇਹਨਾਂ ਦੇ ਘਰ ਨੂੰ ਭੇਜ ਦਿਓ, ਇਹਨਾਂ ਦੀ ਛੁੱਟੀ ਕਰ ਕਰ ਦਿਓ। ਕੀ ਉਹ ਤਰੀਕਾ ਸਹੀ ਹੈਗਾ? ਉਸ ਤਰੀਕੇ ਨਾਲ ਸ਼ਾਇਦ ਜ਼ਿਆਦਾ ਆਵਾਜ਼ ਪਹੁੰਚਾਈ ਜਾਵੇ ਸੀਐਮ ਤੱਕ।
ਦੇਖੋ ਜੀ, ਧਰਨੇ ਤੋਂ ਚਲੋ ਠੀਕ ਆ, ਮੈਨੂੰ ਵੀ ਅੱਜ ਠੀਕ ਆ ਵੀ ਅੱਜ ਮੇਰੀ ਦਿਹਾੜੀ ਹੁੰਦੀ ਆ ਜੀ, ਤੇ ਉਹ ਇਹਨਾਂ ਨੂੰ ਪਤਾ ਦਿਹਾੜੀਦਾਰਾਂ ਡਰਦਿਆਂ ਨੂੰ ਦੁਨੀਆ ਡਰਾਉਂਦੀ ਆ, ਇਹਨਾਂ ਨੂੰ ਪਤਾ ਵੀ ਦਿਹਾੜੀਦਾਰ ਬੰਦੇ ਆ, ਇਹਨਾਂ ਨੂੰ ਦਬਾ ਲਾਂਗੇ, ਅਸੀਂ ਦਬ ਵੀ ਜਾਵਾਂਗੇ। ਮੇਬੀ ਕਿਸੇ ਲੈਵਲ ਤੇ ਜਾ ਕੇ ਯੂਨੀਅਨ 'ਚ ਬੰਦਾ ਖੜ ਜਾਂਦਾ ਹੈ, ਠੀਕ ਹੈ, ਕਿਸੇ ਲੈਵਲ ਤੇ ਜਾ ਕੇ ਹਰੇਕ ਬੰਦਾ ਦਬ ਜਾਂਦਾ ਹੈ। ਉਹ ਪਰ ਉਹ ਪ੍ਰਮਾਤਮਾ ਦੇ ਘਰ ਦੇਰ ਅੰਧੇਰ ਨਹੀਂ ਗਾ, ਫਿਰ ਦੋ ਹਜ਼ਾਰ ਸਤਾਈ ਆਉਣ ਵਾਲੀ ਆ। ਇਹਨਾਂ ਨੇ ਆਮ ਲੋਕਾਂ ਨੇ ਹੀ ਦੋ ਹਜ਼ਾਰ ਸਤਾਈ ਤੱਕ ਤੁਹਾਨੂੰ ਪਹੁੰਚਾਉਣਾ, ਇਹਨਾਂ ਦੀਆਂ ਲਾਸ਼ਾਂ ਉੱਤੋਂ ਦੀ ਲੰਘਣ ਦੀ ਕੋਸ਼ਿਸ਼ ਨਾ ਕਰੋ।
ਦਰਸ਼ਕੋ, ਇਸ ਸਮੇਂ ਸਾਡੇ ਨਾਲ ਸਿਹਤ ਕਾਮੇ ਮੌਜੂਦ ਸੀਗੇ। ਸਿਹਤ ਕਾਮਿਆਂ ਦੀਆਂ ਕੀ ਮੁਸ਼ਕਲਾਂ ਆ ਰਹੀਆਂ ਨੇਗੀਆਂ, ਕਿਉਂ ਸਰਕਾਰ ਸਿਹਤ ਕਾਮਿਆਂ ਨੂੰ ਪੱਕੇ ਨਹੀਂ ਕਰ ਰਹੀ, ਉਹ ਸਾਰੀ ਗੱਲਬਾਤ ਲਈ ਅੱਜ ludhiana ਦੇ ਵਿੱਚ ਸਿਹਤ ਕਾਮੇ ਇਕੱਠੇ ਹੋਏ ਨੇਗੇ, ਸਰਕਾਰ ਤੱਕ ਆਪਣੀ ਆਵਾਜ਼ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਸਰਕਾਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਿਓ। ਚੈਨਲ waqt de bol ਨਾਲ ਜੁੜੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।